ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ Barnala, Sekha road, Jaggi dairy farm ਤੋਂ। ਆਪਾਂ ਪਹਿਲਾਂ ਹੀ ਵੀਡੀਓ ਬਾਈ ਦੀ ਬਹੁਤ ਜ਼ਿਆਦਾ ਬਣਾਈ ਆ, ਠੀਕ ਹੈ ਜੀ। ਬਾਈ ਕੋਲ ਤਿੰਨ ਗਾਵਾਂ ਵਿਕਾਊ ਆ ਜੀ, ਦੋ ਗੱਭਣ, ਇੱਕ ਸੂਈ ਵੀ ਆ। ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਜੀ ਆਕਾਸ਼ਦੀਪ।
ਪਿੰਡ?
ਪਿੰਡ ਬਰਨਾਲਾ।
ਠੀਕ ਹੈ ਜੀ। ਅਹ ਜਗ੍ਹਾ ਕਿਹੜੀ ਹੈ? ਸੇਖਾ ਰੋਡ ਆਪਣਾ?
ਸੇਖਾ ਰੋਡ ਜੀ।
ਠੀਕ ਹੈ ਜੀ। ਆਪਣਾ ਕਿੰਨੀਆਂ ਗਾਵਾਂ ਵਿਕਾਊ ਜੀ ਇਹਦੇ?
ਤਿੰਨ ਗਾਵਾਂ ਜੀ।
ਹਾਂਜੀ, ਇੱਕ ਸੂਈ ਵੀ ਆ?
ਇੱਕ ਸੂਈ ਵੀ, ਦੋ ਗੱਭਣਾਂ ਜੀ।
ਠੀਕ ਹੈ ਜੀ। ਲੋ ਭਰਾ।
ਸਵੇਰੇ ਚਾਰ ਵਜੇ ਸੂਈ ਆ ਜੀ।
ਅੱਛਾ, ਬੱਚਾ ਕੀ ਹੈ ਜੀ ਮਗਰ?
ਬੱਸੀ ਜੀ, ਜਰਸੀ ਬੱਸੀ ਆ ਜੀ।
ਮਗਰ ਬਸ ਦਿਖਾ ਦਿਓ ਮਾੜੀ ਮੂੰਹ ਬੱਸੀ ਦਾ। ਲੋ ਭਰਾ, ਠੀਕ ਹੈ ਜੀ, ਬਹੁਤ ਸੋਹਣੀ ਹੈ।
ਬੋਦੀ ਵਾਦੀ ਜੀ ਦੇਖ ਲਓ ਜੀ ਪੂਰੀ।
ਤੇ ਰੇਟ ਭਰਾ ਇਹਦਾ?
ਰੇਟ ਜੀ ਫੋਨ ਤੇ ਹੀ ਕਰਾਂਗੇ।
ਫੋਨ ਤੇ, ਠੀਕ ਹੈ ਜੀ। ਤੋਰ ਦੋ, ਤੋਰ ਦੋ ਭਰਾ ਇਹਨੂੰ, ਤੋਰ ਦੋ ਲੰਮੀ, ਜਦੋਂ ਮਰਜ਼ੀ ਤੋਰ ਲਓ। ਲਓ ਜੀ, ਦੇਖ ਸਕਦੇ ਭਰਾ, ਮਗਰ ਵੀ ਬੱਸੀ ਹੈ ਕਰਮਾਂ ਵਾਲੀ ਦੇ ਤੇ ਠੀਕ ਹੈ ਜੀ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਆਪਣੀ ਵੀਡੀਓ 'ਚ ਕੋਈ ਜ਼ੂਮ ਜਾਮ ਨਹੀਂ ਹੁੰਦਾ ਜੀ, ਠੀਕ ਹੈ ਜੀ। ਸੈਂਪਲ ਵੀਡੀਓ ਹੁੰਦੀ ਹੈ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਕਰਮਾਂ ਵਾਲੀ ਦਾ। ਮੋੜ ਲਾ ਭਰਾ। ਲਓ ਜੀ, ਫੇਸ ਕੁਆਲਿਟੀ।
ਦੂਜਾ ਸੂਆ ਗਈ ਜੀ।
ਦੂਜਾ ਸੂਆ ਵੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਜੇਰ ਜੂਰ ਡਨ ਆ ਵੀਰੇ?
ਜੇ ਜੇ ਆਪਣੇ ਦੀ ਡਨ ਆ ਜੀ। ਸਾਰੀ ਪ੍ਰੋਪਰ ਵੀਡੀਓ ਆ ਜੀ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਰੇਟ ਬਾਈ ਜੀ ਕਹਿੰਦੇ ਫੋਨ ਤੇ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜੀ ਜਾਣਕਾਰੀ।
ਇਹ ਤੀਜਾ ਸੂਆ ਗਾ ਜੀ।
ਹਾਂਜੀ
ਐਚ ਐਫ ਆ ਗਈ ਜੀ।
ਹਾਂਜੀ,
ਬੋਡੀ weight ਬਹੁਤ ਵਧੀਆ ਤਕੜਾ ਗਾ ਦੁੱਧ।
ਠੀਕ ਹੈ ਜੀ,
ਦੂਜੇ ਸੂਏ ਦਾ ਜੀ ਅਠਾਰਾਂ ਕਿਲੋ ਦੁੱਧ ਦਿੱਤਾ ਪਿਆ ਗਾ ਜੀ।
ਠੀਕ ਹੈ ਜੀ। ਤੀਜੇ ਸੂਆ,
ਹਾਂਜੀ, ਆਖਦੀ ਤੀਜਾ ਸੂਆ ਗਾ।
ਠੀਕ ਹੈ ਜੀ। ਕਿੰਨੇ ਦਿਨ ਬਾਕੀ ਬਾਈ ਜੀ?
ਹੱਲਾ ਜੀ ਹਫਤਾ ਜੀ।
ਹਫ਼ਤੇ ਦੀ ਕੱਚੀ ਹੈ। ਲਓ ਭਰਾ, ਦੇਖ ਸਕਦੇ ਹੋ ਵੈੜ ਸੁੱਖ ਨਾਲ ਕਰਮ ਵਾਲੀ ਬਹੁਤ ਸੋਹਣੀ ਹੈ। ਲੇਵਾ ਲੂਵੇ ਦਾ ਅੰਦਾਜ਼ਾ ਲਾ ਦਿੰਦੇ। ਲਿਆ ਭਰਾ, ਮੋੜ ਲਿਆ। ਲਓ ਜੀ, ਫੇਸ ਬਿਊਟੀ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ, ਸ਼ਹਿਰ ਬਰਨਾਲਾ, ਠੀਕ ਹੈ ਜੀ। ਠੀਕ ਹੈ ਜੀ। ਲਓ ਜੀ। ਹਾਂਜੀ ਬਾਈ, ਤੀਜੀ ਵੈੜ।
ਜਰਸੀ ਆਈ ਪੰਜਾਬ ਵਾਲੀ, ਪੂਰੇ ਬੋਡੀ weight ਚ, ਪਲੂਣ ਵਾਲੇ ਜੀ, ਦੰਦੀ ਚ ਆ।
ਹਾਂਜੀ ਹਾਂਜੀ। ਲਓ ਜੀ, ਕਿੰਨੇ ਦਿਨ ਬਾਕੀ ਇਹਦੇ?
ਚੌਗੀ ਇਹ ਲੈ ਜੀ ਹਫਤਾ ਜੀ।
ਪਲੂਣ ਵਾਲੇ, ਠੀਕ ਹੈ ਜੀ।
ਪਲੂਣ ਵਾਲੇ ਜੀ।
ਲਓ ਜੀ, ਬਾਡੀ ਬੂਡੀ ਤੁਹਾਡੇ ਸਾਹਮਣੇ ਜੀ, ਇਹ ਲਾਈ ਜਾਂਦੀ ਪਲੂਣ। ਮੋੜ ਲੈ ਭਰਾ।
ਲਓ ਜੀ, ਫੇਸ ਕੁਆਲਿਟੀ। ਇਹਦੇ ਕਿੰਨੇ ਦੱਸਿਆ ਜੀ ਨਾ?
ਇਹ ਹਫਤਾ ਬਾਕੀ।
ਹਫਤਾ ਬਾਕੀ ਹੈ। ਲਓ ਜੀ, ਕੱਦ ਬੈਠ ਸੁੱਖ ਨਾਲ ਕਰਮ ਵਾਲੀ ਦਾ ਬਹੁਤ ਸੋਹਣਾ। ਠੀਕ ਹੈ ਜੀ। ਲਓ ਜੀ,
ਤੀਹ ਕਿਲੋ ਦਾ ਰਿਕਾਰਡ ਹੈ ਬਾਈ ਇਹਦਾ।
ਤੀਹ ਕਿਲੋ ਰਿਕਾਰਡ ਆ ਜੀ।
ਹਾਂਜੀ।
ਤਿੰਨ ਹੀ ਆ ਬਈ ਆਪਣੇ ਕੋਲ ਅੱਜ?
ਹਾਂਜੀ, ਤਿੰਨ ਹੀ ਆ ਜੀ।
ਲਓ ਭਰਾ, ਤਿੰਨ ਗਾਵਾਂ।
ਬਾਕੀ ਗਾਵਾਂ ਆਉਣਗੀਆਂ ਜੀ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.